ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA Real News ਤੁਹਾਡਾ ਸਭ ਦਾ ਸਵਾਗਤ ਹੈ। ਇਤਨੀ ਦਿਲ ਕੰਬਾਊ ਘਟਨਾ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਇਸ ਤਰ੍ਹਾਂ ਦੀ ਵਾਰਦਾਤ ਨੂੰ ਸੁਣ ਕੇ। ਪਿਛਲੇ ਕੁਝ ਦਿਨਾਂ ਦੇ ਜੇ ਦੇਸ਼ ਦੇ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਉਹ ਪ੍ਰਿੰਟ ਮੀਡੀਆ ਹੋਵੇ ਜਾਂ ਇਲੈਕਟ੍ਰੋਨਿਕਸ ਮੀਡੀਆ ਹੋਵੇ, ਹਰ ਮੀਡੀਆ ਦੇ ਉੱਪਰ ਇੱਕੋ ਹੀ ਖਬਰ ਚੱਲ ਰਹੀ ਹੈ। ਉਹ ਖਬਰ ਚੱਲ ਰਹੀ ਹੈ ਕਿ ਇੱਕ ਪਤਨੀ ਨੇ ਆਪਣੇ ਪਤੀ ਨੂੰ ਸੁਪਾਰੀ ਦੇ ਕੇ ਮਰਵਾਤਾ। ਹਾਲੇ ਕਿਹਾ ਜਾ ਸਕਦਾ ਹੈ ਕਿ ਜਿਤਨੇ ਦਿਨ ਉਹ ਆਪਣੇ ਪਤੀ ਨਾਲ ਰਹੀ ਹੋਣੀ, ਇਤਨੇ ਦਿਨਾਂ ਦੇ ਵਿੱਚ ਤਾਂ ਕੋਈ ਵਿਅਕਤੀ ਕਿਸੇ ਦੇ ਨਾਲ ਇਤਨੀ ਜਲਦੀ ਸੁੱਖ ਦੁੱਖ ਵੀ ਨਹੀਂ ਵੰਡ ਸਕਦਾ, ਪਰ ਉਸਨੇ ਇਤਨੀ ਖੌਫਨਾਕ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂ ਦਵਾ ਦਿੱਤਾ ਕਿ ਹਨੀਮੂਨ ਤੇ ਗਈ ਪਤਨੀ ਨੇ ਪਤੀ ਦੀ ਹੱਤਿਆ ਕਰਵਾ ਦਿੱਤੀ। ਤੇ ਸਭ ਤੋਂ ਵੱਡੀ ਗੱਲ ਜੋ ਸਾਹਮਣੇ ਆ ਰਹੀ ਹੈ, ਉਹਨੇ ਇਹ ਸਾਜ਼ਿਸ਼ ਪਹਿਲੇ ਹੀ ਰਚ ਲਈ ਸੀ। ਸਾਜ਼ਿਸ਼ ਪਹਿਲੇ ਰਚੀ, ਉਸ ਤੋਂ ਬਾਅਦ ਹਨੀਮੂਨ ਮੇਘਾਲਿਆ ਮੇਘਾਲਿਆ ਜਾਣ ਦੀ ਪਲਾਨਿੰਗ ਕੀਤੀ ਤੇ ਉੱਥੇ ਜੋ ਪਹਿਲੇ ਹੀ ਇੱਕ ਸਾਜ਼ਿਸ਼ ਰਚੀ ਗਈ ਸੀ, ਉਸ ਵਾਰਦਾਤ ਨੂੰ ਉੱਥੇ ਅੰਜਾਮ ਦੇ ਦਿੱਤਾ। ਪਰ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਚਣਾ ਬਹੁਤ ਹੀ ਔਖਾ ਹੈ। ਲੱਗਦਾ ਹੈ ਕਿ ਇਸ ਆਰੋਪੀ ਸੋਨਮ ਨੇ ਵੀ ਇਸ ਤਰ੍ਹਾਂ ਸੋਚਿਆ ਹੋਵੇਗਾ ਕਿ ਉਹ ਛੁੱਟ ਜਾਵੇਗੀ, ਉਹਦੇ ਤੇ ਕਿਸੇ ਤਰ੍ਹਾਂ ਦਾ ਐਲੀਗੇਸ਼ਨ ਨਹੀਂ ਆਵੇਗਾ, ਪਰ ਅੱਜ ਆਧੁਨਿਕ ਯੁੱਗ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕਰਨ ਤੋਂ ਬਾਅਦ ਬਚਣਾ ਬਹੁਤ ਹੀ ਔਖਾ ਹੈ। ਉਹੀ ਹੋਇਆ ਕਿ ਸੋਨਮ ਅਤੇ ਸੁਪਾਰੀ ਕਿਲਰ ਤੇ ਸਾਜ਼ਿਸ਼ਕਰਤਾ ਸਾਰੇ ਪੁਲਿਸ ਦੇ ਸ਼ਿਕੰਜੇ ਵਿੱਚ ਨੇ। ਇਸ ਤਰ੍ਹਾਂ ਦੀ ਵਾਰਦਾਤ ਨੂੰ ਸੁਣ ਕੇ ਸਮਾਜ ਦੇ ਵਿੱਚ ਜਿਹੜੇ ਬੁੱਧੀਜੀਵੀ ਨੇ ਉਹ ਵੀ ਕਾਫੀ ਹੈਰਾਨ ਨੇ, ਆਮ ਲੋਕ ਵੀ ਕਾਫੀ ਹੈਰਾਨ ਹੁੰਦੇ ਨੇ ਕਿ ਸਾਡਾ ਸਮਾਜ ਕਿੱਥੇ ਜਾ ਰਿਹਾ ਹੈ। ਇਤਨੇ ਪੜ੍ਹੇ ਲਿਖੇ ਯੁੱਗ ਦੇ ਵਿੱਚ, ਇਤਨੀ ਸਮਝਦਾਰੀ ਯੁੱਗ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਸਮਾਜ ਦੇ ਵਿੱਚ ਦੇਖ ਕੇ ਕਿਸੇ ਤਰ੍ਹਾਂ ਦਾ ਇੱਕ ਤਾਂ ਸਵੀਕਾਰ ਨਹੀਂ ਕਰ ਸਕਦੇ। ਚਿੰਤਾ ਵਧਣਾ, ਚਿੰਤਾ ਹੋਣਾ ਲਾਜ਼ਮੀ ਹੈ। ਦੋਸਤੋ, ਜਿਵੇਂ ਕਿ ਗੱਲ ਸਾਹਮਣੇ ਆਈ ਹੈ ਕਿ ਇੰਦੌਰ ਨਿਵਾਸੀ ਸੋਨਮ ਸੋਨਮ ਦਾ ਵਿਆਹ ਗਿਆਰਾਂ ਮਈ ਨੂੰ ਜਿਹੜਾ ਉਹ ਰਾਜਾ ਰਘੁਵੰਸ਼ੀ ਦੇ ਨਾਲ ਹੋਇਆ ਸੀ। ਹਾਲੇ ਦਸ ਦਸ ਦਿਨ ਵੀ ਨਹੀਂ ਬੀਤੇ ਸੀ ਕਿ ਪਲਾਨਿੰਗ ਬਣਾ ਲਈ ਗਈ ਕਿ ਮੇਘਾਲਿਆ ਸ਼ਿਲੋਂਗ ਦੇ ਇਲਾਕੇ ਦੇ ਵਿੱਚ ਹਨੀਮੂਨ ਤੇ ਜਾ ਰਹੇ ਹਾਂ ਤੇ ਉੱਥੇ ਗਏ।
ਜਿਹੜਾ ਰਾਜਾ ਰਘੁਵੰਸ਼ੀ ਸੀ, ਉਹ ਨਵੀਂ ਨਵੀਂ ਇੱਕ ਦਿਨ ਦਾ ਵਿਆਹ ਹੋਇਆ ਸੀ, ਆਪਣੀ ਮੌਤ ਤੋਂ ਬੇਖਬਰ, ਪਤਾ ਨਹੀਂ ਕਿਹੜੇ ਉਮੰਗ ਲੈ ਕੇ, ਕਿਹੜੀ ਖੁਸ਼ੀ ਲੈ ਕੇ ਉਹ ਪਤਨੀ ਦੇ ਨਾਲ ਹਨੀਮੂਨ ਤੇ ਗਿਆ ਸੀ। ਪਰ ਪਤਨੀ ਨੇ ਵੀ ਇਹ ਜਿਹੀ ਥਾਂ ਚੁਣੀ ਹੋਈ ਸੀ ਕਿ ਉਸ ਥਾਂ ਤੇ, ਉਸ ਇਲਾਕੇ ਦੇ ਵਿੱਚ ਆਪਣੇ ਪਤੀ ਦਾ ਕਤਲ ਕੀਤਾ ਜਾਵੇ, ਜਿੱਥੇ ਸ਼ਾਇਦ ਬਚਣ ਦੇ ਵਿੱਚ ਆਸਾਨੀ ਹੋਵੇ। ਕਿਹਾ ਜਾ ਸਕਦਾ ਹੈ ਕਿ ਤੇਈ ਮਈ ਨੂੰ ਰਾਜਾ ਰਘੁਵੰਸ਼ੀ ਨਾਲ ਪਰਿਵਾਰ ਦੇ ਨਾਲ ਆਖਰੀ ਵਾਰ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਉਹ ਲਾਪਤਾ ਹੋ ਗਿਆ। ਲਾਪਤਾ ਹੋ ਗਿਆ ਤੇ ਦੋ ਜੂਨ ਨੂੰ ਰਾਜਾ ਰਘੁਵੰਸ਼ੀ ਦੀ ਲਾਸ਼ ਮਿਲੀ, ਪਰ ਸੋਨਮ ਗਾਇਬ ਸੀ। ਸੋਨਮ ਦੇ ਗਾਇਬ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਗਏ ਕਿ ਆਖਰ ਸੋਨਮ ਵੀ ਕਿੱਥੇ ਗਈ, ਕਿ ਕੋਈ ਇਹ ਕੋਈ ਲੁਟੇਰਾ ਮਿਸਟਰੀ ਦਾ ਨਹੀਂ ਸੀ, ਕਿ ਲੁਟੇਰਿਆਂ ਵਾਲੀ ਵਾਰਦਾਤ ਤਾਂ ਨਹੀਂ ਸੀ, ਕਿ ਲੁਟੇਰਿਆਂ ਨੇ ਰਾਜਾ ਰਘੁਵੰਸ਼ੀ ਦਾ ਮਰਡਰ ਕਰਨ ਤੋਂ ਬਾਅਦ ਸੋਨਾ ਦਾ ਵੀ ਸੋਨਮ ਦਾ ਵੀ ਮਰਡਰ ਕਰਨ ਤੋਂ ਬਾਅਦ ਲਾਸ਼ ਕਿਤੇ ਹੋਰ ਸੁੱਟ ਦਿੱਤੀ। ਪਰ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ। ਜਿੱਦਾਂ ਜਿੱਦਾਂ ਹੀ ਜਿਹੜਾ ਜਾਂਚ ਅੱਗੇ ਵਧੀ, ਜਾਂਚ ਅੱਗੇ ਵਧਦੇ ਵਧਦੇ ਨਾਲ ਹੀ ਸੱਚ ਸਾਹਮਣੇ ਆ ਗਿਆ। ਪੁਲਿਸ ਨੂੰ ਤਲਾਸ਼ ਸੀ ਸੋਨਮ ਦੀ। ਸੋਨਮ ਵੀ ਨੌ ਜੂਨ ਨੂੰ ਗਾਜੀਪੁਰ ਦੇ ਢਾਬੇ ਤੇ ਪਹੁੰਚ ਗਈ। ਗਾਜੀਪੁਰ ਦੇ ਢਾਬੇ ਤੇ ਪਹੁੰਚਣ ਤੋਂ ਬਾਅਦ ਉਹਨੇ ਢਾਬੇ ਵਾਲੇ ਤੋਂ ਫੋਨ ਲੈ ਕੇ ਆਪਣੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਜਿਹੜਾ ਹਿਰਾਸਤ ਵਿੱਚ ਲੈ ਗਿਆ। ਮੇਘਾਲਿਆ ਪੁਲਿਸ ਵੱਲੋਂ ਇਸ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਜਾ ਚੁੱਕਿਆ ਹੈ ਕਿ ਇਹ ਪਰਦਾਫਾਸ਼ ਕੀਤਾ ਜਾ ਚੁੱਕਿਆ ਕਿ ਕਿਵੇਂ ਸਾਜ਼ਿਸ਼ ਰਚੀ ਗਈ, ਕਿਵੇਂ ਸੋਨਮ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕਿਵੇਂ ਇਸ ਸਾਜ਼ਿਸ਼ ਨੂੰ ਰਚਣ ਤੋਂ ਬਾਅਦ ਅੰਜਾਮ ਵੀ ਦਿੱਤਾ। ਦੋਸਤੋ, ਇੱਥੇ ਸਵਾਲ ਇਹ ਖੜ੍ਹਾ ਹੁੰਦਾ ਕਿ ਦੇਖੋ, ਇਸ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਸੋਨਮ ਦਾ ਦਿਲ ਵੀ ਨਹੀਂ ਕੰਬਿਆ, ਉਹਨੂੰ ਡਰ ਵੀ ਨਹੀਂ ਲੱਗਿਆ ਕਿ ਕੁਝ ਦਿਨ ਪਹਿਲਾਂ ਜਿਸ ਰਾਜਾ ਰਘੁਵੰਸ਼ੀ ਦੇ ਨਾਲ ਉਹ ਸੱਤ ਫੇਰੇ ਲੈ ਰਹੀ ਹੈ, ਉਹ ਜਨਮ ਜਨਮ ਦੇ ਬੰਧਨ ਵਿੱਚ ਬੰਧਨ ਦੇ ਲਈ ਉਹ ਵਿਆਹ ਕਰ ਰਹੀ ਹੈ, ਉਹਨੂੰ ਕੁਝ ਦਿਨ ਤੋਂ ਬਾਅਦ ਉਹਦੀ ਹੱਤਿਆ ਕਰ ਰਹੀ ਹੈ। ਜਦਕਿ ਜਿਹੜਾ ਸੋਨਮ ਦਾ ਪਰਿਵਾਰ ਹੈ, ਹਾਲੇ ਵੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹ ਹਾਲੇ ਵੀ ਦੱਸ ਰਿਹਾ ਕਿ ਸੋਨਮ ਜਿਹੜੀ ਹੈ ਬੇਗੁਨਾਹ ਹੈ। ਦੋਸਤੋ, ਜਿਹੜਾ ਮੇਘਾਲਿਆ ਮੇਘਾਲਿਆ ਦੀ ਪੁਲਿਸ ਨੇ ਬੜੀ ਬਰੀਕੀ ਦੇ ਨਾਲ ਇਸ ਕੇਸ ਦੀ ਤਹਿਕੀਕਾਤ ਕੀਤੀ। ਤਹਿਕੀਕਾਤ ਕਰਨ ਤੋਂ ਬਾਅਦ ਜਿਹੜੇ ਮੋਬਾਈਲ ਫੋਨ ਨੇ ਜਾਂ ਕਹਿ ਸਕਦੇ ਹਾਂ ਜਿਹੜੇ ਆਧੁਨਿਕ ਸੰਸਾਧਨ ਨੇ, ਉਹਨਾਂ ਦੀ ਮਦਦ ਲਈ ਉਹਨਾਂ ਦੀ ਮਦਦ ਲਈ ਮਦਦ ਲੈਣ ਤੋਂ ਬਾਅਦ ਹੀ ਇਹ ਇੰਨਾ ਵੱਡਾ ਖੌਫਨਾਕ ਜਿਹੜਾ ਮਰਡਰ ਵਾਲਾ ਮਾਮਲਾ ਸਾਹਮਣੇ ਆਇਆ ਤੇ ਆਰੋਪੀ ਫੜੇ ਗਏ।
ਦੋਸਤੋ, ਫਿਰ ਇਹ ਸਵਾਲ ਖੜ੍ਹਾ ਹੁੰਦਾ ਕਿ ਸਮਾਜ ਕਿੱਧਰ ਨੂੰ ਜਾ ਰਿਹਾ। ਹੁਣ ਕੁੱਲ ਮਿਲਾ ਕੇ ਆਰੋਪੀ ਪੁਲਿਸ ਦੇ ਸ਼ਿਕੰਜੇ ਵਿੱਚ ਨੇ। ਹੁਣ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਪਰਤਾਂ ਖੁੱਲ੍ਹਣਗੀਆਂ। ਉਹ ਪਰਤਾਂ ਕੀ ਸਾਹਮਣੇ ਖੁੱਲ੍ਹ ਕੇ ਆਉਂਦੀਆਂ ਨੇ, ਇਹ ਆਉਣ ਵਾਲੇ ਦਿਨਾਂ ਵਿੱਚ ਸਾਹਮਣੇ ਆ ਜਾਵੇਗਾ। ਪਰ ਸੋਨਮ ਦੀ ਇਸ ਵਾਰਦਾਤ ਨੇ, ਸੋਨਮ ਦੀ ਇਸ ਸਾਜ਼ਿਸ਼ ਨੇ ਜੋ ਹੱਤਿਆ ਵਾਲੀ ਵਾਰਦਾਤ ਨੂੰ ਪਤੀ ਨੂੰ ਪਤੀ ਨਾਲ ਅੰਜਾਮ ਦਵਾਇਆ, ਉਹ ਕਦੇ ਭੁੱਲੀ ਵੀ ਨਹੀਂ ਜਾ ਸਕਦੀ ਤੇ ਮਾਫ ਵੀ ਨਹੀਂ ਕੀਤਾ ਜਾ ਸਕਦਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।